ਸੀਨੀਅਰ ਵਕੀਲ HS Phoolka ਨੇ ਲਾਏ ਗੰਭੀਰ ਇਲਜ਼ਾਮ ਕਿ ਬੇਅਦਬੀਆਂ ਦੇ ਮਸਲੇ ਤੇ ਗੰਭੀਰ ਨਹੀਂ ਹੈ ਪੰਜਾਬ ਸਰਕਾਰ, ਮੁਲਜ਼ਮਾਂ ਨੂੰ ਬਚਾਉਣ ਦੀ ਕੀਤੀ ਜਾ ਰਹੀ ਹੈ ਕਵਾਇਦ।
ਸਵਾਲ ਕਿ ਕੀ ਬੇਅਦਬੀਆਂ ਦੇ ਮਸਲੇ ਨੂੰ ਲੈ ਕੇ ਗੰਭੀਰ ਨਹੀਂ ਹੈ ਆਮ ਆਦਮੀ ਪਾਰਟੀ ਦੀ ਸਰਕਾਰ? ਇਹ ਸਵਾਲ ਇਸ ਲਈ ਕਿਉਂਕਿ ਇਹ ਸਵਾਲ ਚੁੱਕਿਆ ਹੈ ਸੀਨੀਅਰ ਵਕੀਲ HS Phoolka ਨੇ ਤੇ ਸਵਾਲ ਖੜਾ ਹੋਇਆ ਹੈ ਬੇਅਦਬੀ ਦੇ ਮਾਮਲਿਆਂ ਨੂੰ ਲੈ ਕੇ Supreme Court 'ਚ ਹੋਈ ਇੱਕ ਸੁਣਵਾਈ ਤੋਂ ਬਾਅਦ। ਆਖਿਰ ਪੂਰਾ ਮਾਮਲਾ ਕੀ ਹੈ, ਸਮਝਾਉਂਦੇ ਹਾਂ ਆਪਣੀ ਇਸ ਰਿਪੋਰਟ ਦੇ ਰਾਹੀਂ। ਲਓ ਵੇਖੋ।
ਜੀ ਹਾਂ, ਵੀਰਵਾਰ ਨੂੰ ਸੀਨੀਅਰ ਵਕੀਲ HS Phoolka social media ਤੇ ਲਾਈਵ ਆਏ ਅਤੇ ਉਹਨਾਂ ਨੇ ਜੋ ਗੱਲਾਂ ਕੀਤੀਆਂ, ਉਹਨਾਂ ਨੇ ਮੁੜ ਤੋਂ ਸਵਾਲ ਖੜਾ ਕਰ ਦਿੱਤਾ ਹੈ ਕਿ ਕੀ ਸੂਬਾ ਸਰਕਾਰ ਬੇਅਦਬੀ ਦੇ ਮਸਲੇ ਤੇ ਗੰਭੀਰ ਹੈ ਵੀ ਜਾਂ ਫਿਰ ਨਹੀਂ? ਕੀ ਬੇਅਦਬੀਆਂ ਦੇ ਮੁਲਜ਼ਮਾਂ ਨੂੰ ਬਚਾਉਣ ਦੀ, ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਦੱਸੋ Ki Samjhiye? ਦਰਅਸਲ ਸਾਲ 2015-16 ਚ ਹੋਈਆਂ ਬੇਅਦਬੀ ਦੇ ਡੇਰੇ ਨਾਲ ਸੰਬੰਧਿਤ ਕੁਝ ਮੁਲਜ਼ਮਾਂ ਵੱਲੋਂ Supreme Court ਦਾ ਰੁਖ ਕੀਤਾ ਗਿਆ ਸੀ। ਅਪੀਲ ਕੀਤੀ ਗਈ ਸੀ ਕਿ ਉਹਨਾਂ ਦੇ ਕੇਸ ਸੂਬੇ ਦੇ ਵੱਖੋ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਤੋਂ ਬਾਹਰ ਸ਼ਿਫਟ ਕਰ ਦਿੱਤੇ ਜਾਣ। ਮੁਲਜ਼ਮਾਂ ਦੇ ਵਕੀਲ ਵੱਲੋਂ Supreme Court 'ਚ ਜ਼ੋਰ ਦੇ ਕੇ ਕਿਹਾ ਗਿਆ ਕਿ ਜੇਕਰ ਪੰਜਾਬ ਦੀਆਂ ਜੇਲ੍ਹਾਂ ਹੀ ਸੁਰੱਖਿਅਤ ਨਹੀਂ ਤਾਂ ਬਾਹਰ ਲੋਕ ਭਲਾ ਕਿਵੇਂ ਸੁਰੱਖਿਅਤ ਰਹਿਣਗੇ?
ਇਹ ਅੱਜ ਜੋ ਮੁਲਜ਼ਮ ਨੇ ਬੇਅਦਬੀ ਦੇ ਕੇਸਾਂ ਵਿੱਚ, ਉਹ ਡੇਰੇ ਵਾਲੇ ਉਹਨਾਂ ਚੋਂ, ਤੇ ਉਹਨਾਂ ਨੇ ਕੁਝ ਮੁਲਜ਼ਮਾਂ ਨੇ ਆ ਕੇ ਅੱਜ Supreme Court ਦੇ ਵਿੱਚ ਕੇਸ ਪਾਇਆ ਸੀ ਕਿ ਸਾਡੇ ਕੇਸ ਟ੍ਰਾਂਸਫਰ ਕਰ ਦਿੱਤੇ ਜਾਣ ਮੋਗੇ ਤੋਂ, ਫਰੀਦਕੋਟ ਤੋਂ, ਬਠਿੰਡੇ ਤੋਂ, ਵੀ ਉੱਥੇ ਸਾਡੇ ਵਾਸਤੇ ਮਾਹੌਲ ਠੀਕ ਨਹੀਂ, ਸਾਡੇ ਕੇਸਾਂ ਨੂੰ ਟ੍ਰਾਂਸਫਰ ਕੀਤਾ ਜਾਵੇ। ਪਹਿਲਾਂ ਵੀ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ ਤੇ ਉਹ ਪਟੀਸ਼ਨ 2020 ਦੇ ਵਿੱਚ ਇਹਨਾਂ ਦੀ ਪਟੀਸ਼ਨ ਇੱਕ ਵਾਰੀ ਡਿਸਮਿਸ ਹੋ ਗਈ ਸੀ, ਪਰ ਉਸ ਤੋਂ ਮਗਰੋਂ ਜਦੋਂ ਉੱਥੇ ਜੇਲ੍ਹ ਦੇ ਵਿੱਚ ਉਹ ਮਰਡਰ ਹੋਏ ਤਾਂ ਉਦੋਂ ਮਗਰੋਂ ਕੁਝ ਹੋਰ ਮੁਲਜ਼ਮਾਂ ਨੇ ਆ ਕੇ ਉਹਨਾਂ ਨੇ ਫਿਰ ਇੱਥੇ ਪਟੀਸ਼ਨ ਪਾਤੀ ਕਿ ਜੀ ਸਾਡੇ ਕੇਸ ਟ੍ਰਾਂਸਫਰ ਕੀਤੇ ਜਾਣ। ਉਹ ਫਰੀਦਕੋਟ ਤੋਂ ਤੇ ਕੋਟਕਪੂਰੇ ਤੋਂ, ਫਰੀਦਕੋਟ ਤੋਂ ਤੇ ਬਠਿੰਡੇ ਜ਼ਿਲ੍ਹੇ ਤੋਂ ਉਹ ਕੇਸ ਟ੍ਰਾਂਸਫਰ ਕਰਕੇ Supreme Court ਦੇ ਚੰਡੀਗੜ੍ਹ ਕਰਤੇ ਸੀ। ਇਹ 2023 ਦੇ ਵਿੱਚ ਹੀ ਆਰਡਰ ਹੋਇਆ। ਹੁਣ ਜਿਹੜੇ ਇਹਨਾਂ ਨੇ ਜੇ ਇਹ ਮੁਲਜ਼ਮ ਸੀਗੇ, ਇਹ ਜਿਹੜਾ ਕੇਸ ਮੈਂ ਪੇਸ਼ ਹੋਇਆ, ਗੁਰਸੇਵਕ ਸਿੰਘ ਹੋਰ ਕੰਪਲੇਨੈਂਟ ਆ, ਸਮਾਲਸਰ ਥਾਣੇ ਦਾ ਕੇਸ ਆ। ਇਹਦੇ ਚ ਮੁਲਜ਼ਮ ਨੇ ਪ੍ਰਿਥੀ ਸਿੰਘ, ਅਮਰਦੀਪ ਸਿੰਘ ਤੇ ਉਹ ਪੰਜ ਮੁਲਜ਼ਮ ਸੀ ਇਹਦੇ ਚ। ਤੇ ਉਹਦੇ ਚ ਕੋਰਟ ਨੇ, ਮੋਗੇ ਦੀ ਕੋਰਟ ਨੇ ਉਹ ਦੋਵਾਂ ਨੂੰ ਤਾਂ ਬਰੀ ਕਰ ਦਿੱਤਾ ਤੇ ਤਿੰਨ ਮੁਲਜ਼ਮਾਂ ਨੂੰ ਉਹਨਾਂ ਨੇ ਮੋਗੇ ਦੀ ਕੋਰਟ ਨੇ ਸਜ਼ਾ ਸੁਣਾਤੀ। ਉਹਨਾਂ ਨੇ ਆਪਣੀ ਸਜ਼ਾ ਦੇ ਖਿਲਾਫ ਅਪੀਲ ਪਾਈ ਆ, ਉਹ ਵੀ ਮੋਗੇ ਕੋਰਟ ਦੇ ਵਿੱਚ ਹੀ ਪੈਂਡਿੰਗ ਪਈ ਆ। ਉਹ ਪ੍ਰਿਥੀ ਸਿੰਘ ਉਹਦਾ ਨਾਮ ਆ ਮੁਲਜ਼ਮ ਦਾ। ਉਹ ਪ੍ਰਿਥੀ ਸਿੰਘ ਨੇ ਆ ਕੇ ਇੱਥੇ ਪਟੀਸ਼ਨ ਪਾਈ। ਇਹ ਅੱਜ ਇਹ 6 ਕੇਸ ਲੱਗੇ ਹੋਏ ਸੀ। ਇੱਕ ਸੀਗਾ ਬਲਜੀਤ ਸਿੰਘ ਦਾ, ਇੱਕ ਸੀ ਜਤਿੰਦਰ ਵੀਰ ਅਰੋੜਾ, ਇੱਕ ਸੁਖਜਿੰਦਰ ਸਿੰਘ ਤੇ ਇੱਕ ਹੋਰ ਬਲਜੀਤ ਸਿੰਘ ਦਾ ਸੀ ਤੇ ਇੱਕ ਇਹ ਪ੍ਰਿਥਵੀ ਸਿੰਘ ਦਾ ਸੀ। ਇਹਨਾਂ ਸਾਰਿਆਂ ਨੇ ਕਿਹਾ ਕਿ ਸਾਡੇ ਕੇਸ ਵੀ ਟ੍ਰਾਂਸਫਰ ਕਰਕੇ ਇਹ ਮੋਗੇ ਤੋਂ ਤੇ ਫਰੀਦਕੋਟ ਤੋਂ ਜ਼ਿਲ੍ਹੇ ਤੋਂ ਟ੍ਰਾਂਸਫਰ ਕਰਕੇ ਸਾਡੇ ਕੇਸ ਵੀ ਉਹਨਾਂ ਕੇਸਾਂ ਨਾਲ ਹੀ ਚੰਡੀਗੜ੍ਹ ਭੇਜ ਦਿੱਤੇ ਜਾਣ।
ਇਸ ਮਾਮਲੇ 'ਚ 7 ਜੁਲਾਈ ਨੂੰ Supreme Court ਨੇ ਨੋਟਿਸ ਜਾਰੀ ਕੀਤਾ, ਜਿਸ ਤੋਂ ਬਾਅਦ ਇਸ ਮਾਮਲੇ 'ਚ 8 ਨਵੰਬਰ ਨੂੰ ਸੁਣਵਾਈ ਹੋਈ। ਇਸ 'ਚ ਸਰਕਾਰ ਦੇ ਸਟੈਂਡਿੰਗ ਕਾਉਂਸਲ ਪੇਸ਼ ਹੋਏ। ਜਵਾਬ ਫਾਈਲ ਕਰਨ ਦੇ ਲਈ 6 ਮਹੀਨਿਆਂ ਦਾ ਸਮਾਂ ਮੰਗਿਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਦ ਹੁਣ ਇਸ ਮਸਲੇ 'ਚ ਸੁਣਵਾਈ ਹੋਈ ਤਾਂ ਡੇਰਾ ਪ੍ਰੇਮੀਆਂ ਵੱਲੋਂ ਤਾਂ ਇਹ ਸੀਨੀਅਰ ਵਕੀਲ Supreme Court 'ਚ ਪੇਸ਼ ਹੋਏ, ਪਰ ਸਰਕਾਰ ਨੇ ਇੰਨੇ ਗੰਭੀਰ ਕੇਸ ਦੀ ਸੁਣਵਾਈ ਦੇ ਲਈ ਇੱਕ ਜੂਨੀਅਰ ਵਕੀਲ ਨੂੰ ਭੇਜ ਦਿੱਤਾ, ਜਿਸ ਨੇ ਮੁੜ ਤੋਂ ਅਦਾਲਤ ਤੋਂ ਜਵਾਬ ਫਾਈਲ ਕਰਨ ਦੇ ਲਈ ਸਮਾਂ ਮੰਗਿਆ ਤੇ ਸਰਵੋੱਚ ਅਦਾਲਤ ਨੇ ਸਾਫ਼ ਇਨਕਾਰ ਕਰ ਦਿੱਤਾ। ਪਰ ਉਸੇ ਸਮੇਂ ਸ਼ਿਕਾਇਤਕਰਤਾਵਾਂ ਚੋਂ ਇੱਕ ਦੇ ਵਕੀਲ HS Phoolka ਨੇ ਤਰਕ ਦਿੱਤਾ ਹੈ ਕਿ ਮੁਲਜ਼ਮ ਰਹਿ ਤਾਂ ਪੰਜਾਬ 'ਚ ਹੀ ਰਹੇ ਨੇ, ਜੇਕਰ ਪੰਜਾਬ ਉਹਨਾਂ ਦੇ ਰਹਿਣ ਦੇ ਲਈ ਸੁਰੱਖਿਅਤ ਹੈ ਤਾਂ ਫਿਰ ਇਹਨਾਂ ਕੇਸਾਂ ਦੀ ਸੁਣਵਾਈ ਲਈ ਕਿਉਂ ਨਹੀਂ? ਇਹਨਾਂ ਕੇਸਾਂ ਨੂੰ ਟ੍ਰਾਂਸਫਰ ਕਰਵਾਉਣ ਦੇ ਪਿੱਛੇ ਇਹਨਾਂ ਦੀ ਅਸਲ ਮਨਸ਼ਾ ਕੁਝ ਹੋਰ ਹੈ। ਜਿਸ ਤੋਂ ਬਾਅਦ Supreme Court ਨੇ ਡੇਰਾ ਪ੍ਰੇਮੀਆਂ ਦੀ ਇਸ ਮੰਗ ਨੂੰ ਠੁਕਰਾਉਂਦਿਆਂ ਇਹ ਹੁਕਮ ਦਿੱਤਾ ਹੈ ਕਿ ਪਹਿਲਾਂ ਉਹ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕਰਨ।
ਕੇਸ ਲੱਗਿਆ 8 ਨਵੰਬਰ 2023 ਨੂੰ। 8 ਨਵੰਬਰ 2023 ਨੂੰ ਪੰਜਾਬ ਸਰਕਾਰ ਦਾ ਸਟੈਂਡਿੰਗ ਕਾਉਂਸਲ ਅਪੀਅਰ ਹੋਏ ਤੇ ਉਹਨਾਂ ਨੇ ਕੋਰਟ ਤੋਂ ਟਾਈਮ ਲਿਆ ਕਿ ਸਾਨੂੰ 6 ਹਫ਼ਤੇ ਦਾ ਟਾਈਮ ਦਿੱਤਾ ਜਾਵੇ ਜਵਾਬ ਫਾਈਲ ਕਰਨ ਲਈ। ਹੁਣ ਅੱਜ ਜਦੋਂ ਇਹ ਕੇਸ ਲੱਗਿਆ ਤੇ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਜੂਨੀਅਰ ਵਕੀਲ ਪੇਸ਼ ਹੋਇਆ। ਪੰਜਾਬ ਸਰਕਾਰ ਨੇ ਕੋਈ ਜਵਾਬ ਨਹੀਂ ਫਾਈਲ ਕੀਤਾ। ਉਹਨੇ ਕਿਹਾ ਜੀ ਸਾਨੂੰ ਟਾਈਮ ਦੇ ਦਿਓ ਜਵਾਬ ਫਾਈਲ ਕਰਨ ਲਈ। ਤੇ ਜਿਹੜੇ ਮੁਲਜ਼ਮ ਸੀ ਉਹ ਡੇਰੇ ਵਾਲੇ, ਉਹਨਾਂ ਵੱਲੋਂ ਇੱਕ ਸੀਨੀਅਰ ਐਡਵੋਕੇਟ ਅਪੀਅਰ ਹੋ ਰਹੇ ਸੀ, ਬਹੁਤ ਉਹ ਉੱਚੇ ਲੈਵਲ ਦੇ Supreme Court 'ਚ ਸੀਨੀਅਰ ਐਡਵੋਕੇਟ ਨੇ। ਤੇ ਉਹਨਾਂ ਨੇ ਕਿਹਾ ਜੀ ਕਿ ਇਹ ਪਹਿਲਾਂ ਵੀ ਟਾਈਮ ਲੈ ਚੁੱਕੇ ਨੇ, ਟਾਈਮ ਨਹੀਂ ਮਿਲਣਾ ਚਾਹੀਦਾ। ਕੋਰਟ ਨੇ ਕਿਹਾ ਕਿ ਅਸੀਂ ਤੁਹਾਨੂੰ ਟਾਈਮ ਨਹੀਂ ਦੇਣਾ ਤੇ ਅਸੀਂ ਇਹਨਾਂ ਕੇਸਾਂ ਨੂੰ ਵੀ ਪਹਿਲਾਂ ਵੀ ਅਸੀਂ ਆਰਡਰ ਕਰਕੇ ਟ੍ਰਾਂਸਫਰ ਕਰ ਚੁੱਕੇ, ਅਸੀਂ ਇਹ ਕੇਸ ਵੀ ਟ੍ਰਾਂਸਫਰ ਕਰ ਰਹੇ ਹਾਂ, ਇਹ ਦੂਜਿਆਂ ਕੇਸਾਂ ਨਾਲ ਹੀ ਇਹਨਾਂ ਨੂੰ ਵੀ ਇੱਥੋਂ ਟ੍ਰਾਂਸਫਰ ਕਰ ਰਹੇ ਹਾਂ। ਤੇ ਉਸ ਟਾਈਮ ਦੇ ਉੱਤੇ ਮੈਂ ਜੋ ਖੜਾ ਹੋਇਆ ਕੋਰਟ ਨੇ ਕਿਹਾ ਤੁਸੀਂ ਕਿਸ ਵੱਲੋਂ ਅਪੀਅਰ ਹੋ ਰਹੇ ਹੋ? ਮੈਂ ਕਿਹਾ ਗੁਰਸੇਵਕ ਸਿੰਘ ਵੱਲੋਂ ਅਪੀਅਰ ਹੋ ਰਿਹਾ ਜੋ ਕੰਪਲੇਨੈਂਟ ਆ। ਤੇ ਮੈਂ ਉਹਨਾਂ ਨੂੰ ਉਹਦੇ ਚ ਕਿਹਾ ਕਿ ਇਹ ਕੇਸ ਪਹਿਲੀ ਗੱਲ ਤਾਂ ਇਹ ਜਿਹੜਾ ਕੇਸ ਆ ਪ੍ਰਿਥੀ ਸਿੰਘ ਵਾਲਾ, ਪ੍ਰਿਥੀ ਸਿੰਘ ਬੇਲ ਤੇ ਆ, ਬਾਘੇ ਪੁਰਾਣੇ ਰਹਿ ਰਿਹਾ, ਰਹਿਣ ਵਾਸਤੇ ਤਾਂ ਏਰੀਆ ਸੇਫ ਆ, ਉੱਥੇ ਰਹਿੰਦਾ, ਪਰ ਕੋਰਟ ਵਿੱਚ ਆਰਗੂ ਕਰਨ ਦੇ ਵਾਸਤੇ ਉਹਨੂੰ ਖਤਰਾ। ਮੈਂ ਕਿਹਾ ਇਦਾਂ ਦੀ ਮਨਸ਼ਾ ਕੋਈ ਹੋਰ ਆ। ਇਹ ਕੀ ਚਾਹੁੰਦੇ ਆ ਕਿ ਆਪਣੇ ਸਾਰੇ ਸਾਰੇ ਕੇਸ ਇੱਥੋਂ ਪੰਜਾਬ ਤੋਂ ਬਾਹਰ ਕੱਢ ਕੇ ਲੈ ਜਾਓ, ਇੱਕੋ ਅਦਾਲਤ ਵਿੱਚ ਲੈ ਲਓ, ਉੱਥੇ ਜਾ ਕੇ ਮੈਨੀਪੂਲੇਸ਼ਨ ਕਰੋ ਉੱਥੇ, ਬਲਕਿ ਇਹਨਾਂ ਦੀ ਮਨਸ਼ਾ ਕੁਝ ਹੋਰ ਹੈ। ਇਸ ਤੇ Supreme Court ਦੇ ਜੱਜਾਂ ਦਾ ਇੱਕਦਮ ਰਵੱਈਆ ਬਦਲ ਗਿਆ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ, ਉਹਨਾਂ ਦੀ ਸੀਨੀਅਰ ਐਡਵੋਕੇਟ ਨੂੰ, ਕਿ ਅਸੀਂ ਇਹ ਕੇਸ ਟ੍ਰਾਂਸਫਰ ਨਹੀਂ ਕਰਾਂਗੇ, ਤੁਸੀਂ ਪੰਜਾਬ ਹਾਈ ਕੋਰਟ ਜਾਓ, ਜੋ ਕਹਿਣਾ ਜਾ ਕੇ ਪੰਜਾਬ ਹਾਈ ਕੋਰਟ ਕਹੋ। ਤੇ ਪਰ ਇੱਥੇ ਜਿਹੜੀ ਥੋੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੂੰ ਥੋੜਾ ਸੀਰੀਅਸ ਲੈਣਾ ਚਾਹੀਦਾ। ਦੇਖੋ, ਪੰਜਾਬ ਸਰਕਾਰ ਵੱਲੋਂ ਮਤਲਬ ਕਿ ਅੱਜ ਮੈਨੂੰ ਉਮੀਦ ਸੀ ਕਿ ਸੀਨੀਅਰ ਵਕੀਲ ਪੇਸ਼ ਹੋਏਗਾ, ਕਿਉਂਕਿ ਪਹਿਲਾਂ ਜਦੋਂ ਆਲਰੇਡੀ ਕੇਸ ਟ੍ਰਾਂਸਫਰ ਹੋ ਚੁੱਕੇ ਆ ਤੇ ਅੱਜ ਇਹਨਾਂ ਨੂੰ ਟ੍ਰਾਂਸਫਰ ਹੋਣੋਂ ਰੋਕਣਾ ਬੜਾ ਮੁਸ਼ਕਲ ਸੀ। ਪਰ ਉਹ ਸੀਨੀਅਰ ਨੇ ਤਾਂ ਕੀ ਪੇਸ਼ ਹੋਣਾ ਸੀ, ਸਟੈਂਡਿੰਗ ਕਾਉਂਸਲ ਵੀ ਨਹੀਂ ਪੇਸ਼ ਹੋਇਆ, ਇੱਕ ਜੂਨੀਅਰ ਵਕੀਲ ਨੂੰ ਲੈ ਕੇ ਪੇਸ਼ ਕਰ ਦਿੱਤਾ। ਮਤਲਬ ਕਿ ਇੰਨਾ ਲਾਈਟਲੀ ਨਹੀਂ ਲੈਣਾ ਚਾਹੀਦਾ।
ਤਾਂ ਜੀ ਹਾਂ, HS Phoolka ਵੱਲੋਂ ਜੋ ਸਵਾਲ ਖੜੇ ਕੀਤੇ ਗਏ ਉਹ ਵਾਕਈ ਬੇहद ਗੰਭੀਰ ਨੇ ਕਿ ਕਿਉਂ ਅਜਿਹੇ ਸੰਵੇਦਨਸ਼ੀਲ ਕੇਸ ਨੂੰ ਸਰਕਾਰ ਗੰਭੀਰਤਾ ਨਾਲ ਨਹੀਂ ਲੈ ਰਹੀ, ਕਿਉਂ ਸਰਕਾਰ ਵੱਲੋਂ ਕੋਈ ਸੀਨੀਅਰ ਵਕੀਲ ਕੇਸ ਦੀ ਪੈਰਵੀ ਦੇ ਲਈ ਨਹੀਂ ਭੇਜਿਆ ਗਿਆ, ਕਿਉਂ Supreme Court ਵੱਲੋਂ ਸਮਾਂ ਦਿੱਤੇ ਜਾਣ ਦੇ ਬਾਵਜੂਦ ਕੋਈ ਜਵਾਬ ਦਾਖਲ ਨਹੀਂ ਕੀਤਾ ਗਿਆ, ਉਲਟਾ ਹੋਰ ਸਮੇਂ ਦੀ ਮੰਗ ਕੀਤੀ ਗਈ ਕਿ ਇਹਨਾਂ ਮੁਲਜ਼ਮਾਂ ਨੂੰ ਬਚਾਉਣ ਦੀ, ਇਹਨਾਂ ਕੇਸਾਂ ਨੂੰ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸੋ Ki Samjhiye? Bureau report, PTC news.